ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰੱਬ ਨੇ ਇੱਕ ਵਾਰ ਫਿਰ ਤੋਂ ਸੁਣ ਲਈ ਹੈ, ਬਹੁਤ ਖੁਸ਼ਖਬਰੀ ਵੱਡੀ ਆ ਗਈ ਹੈ। ਜਿਵੇਂ ਕਿ ਭਾਈ Amritpal Singh ਤੇ UAPA ਲੱਗਦਾ ਹੈ, ਫਿਰ ਉਸ ਦੀ ਪਤਨੀ ਨੂੰ ਯਾਨੀ ਫੰਡਿੰਗ ਦੇ ਦੋਸ਼ ਲਾਏ ਜਾਂਦੇ ਨੇ। ਤਾਂ ਹੁਣ ਮੈਂ ਤੁਹਾਨੂੰ ਇੱਕ ਲਾਈਵ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਦੋਵੇਂ ਸਰਕਾਰਾਂ, ਸੈਂਟਰ ਗਵਰਨਮੈਂਟ ਔਰ ਪੰਜਾਬ ਦੀ ਸਰਕਾਰ ਮੂਧੇ ਮੂੰਹ ਵੱਜੀ ਹੈ। ਤਾਂ ਤੁਸੀਂ ਕਹੋਗੇ ਕਿ ਐਡੀ ਵੱਡੀ ਸਰਕਾਰ ਹੋਵੇ ਸੈਂਟਰ ਦੀ ਤੇ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ। ਇਹ ਦਰਅਸਲ ਤੁਹਾਡੇ ਸਾਹਮਣੇ ਮੈਂ ਲਾਈਵ ਪ੍ਰੂਫ ਕਰਨ ਜਾ ਰਿਹਾ। ਇੱਕ ਐਲਾਨ ਹੁੰਦਾ ਭਾਈ Amritpal Singh ਦੀ ਪਾਰਟੀ ਦਾ, ਉਸ ਤੋਂ ਬਾਅਦ ਉਹਦੇ ਨਾਲ ਨਾਲ ਰਿਹਾਈ ਦੀ ਜਿਹੜੀ ਮੰਗ ਉੱਠਦੀ ਹੈ, ਦਰਅਸਲ ਉਸੇ ਨੂੰ ਹੀ ਲੈ ਕੇ ਇਹ ਅੱਧਾ ਘੰਟਾ ਪਹਿਲਾਂ ਜਿਹੜਾ ਬਿਆਨ ਆਇਆ, ਬਹੁਤ ਹੀ ਵੱਡਾ ਬਿਆਨ ਭਾਈ Amritpal Singh ਦੇ ਹੱਕ ਦੇ ਵਿੱਚ। ਕੌਣ ਦੇ ਰਿਹਾ, ਕਿਵੇਂ ਦੇ ਰਿਹਾ, ਕਿਸ ਗੱਲ ਦੇ ਲਈ ਦੇ ਰਿਹਾ? ਤਾਂ ਹੁਣ ਖੁਸ਼ਖਬਰੀ ਪੰਜਾਬ ਦੇ ਵਾਸੀਆਂ ਲਈ ਔਰ ਉਹਨਾਂ ਲੋਕਾਂ ਲਈ ਜਿਹੜੇ ਭਾਈ Amritpal Singh ਨੂੰ ਦਿਲੋਂ ਚਾਹੁੰਦੇ ਨੇ। ਤਾਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਫਿਰ ਤੋਂ ਯਾਨੀ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਭਾਈ Amritpal Singh ਦੀ ਟੀਮ ਬੰਨੀਓ। ਔਰ ਭਾਈ Amritpal Singh ਦਾ ਇਹਨਾਂ ਗੱਲਾਂ ਉੱਤੇ ਕੀ ਰਿਐਕਸ਼ਨ ਹੈ, ਉਹ ਵੀ ਮੈਂ ਤੁਹਾਨੂੰ ਸੁਣਾਉਂਗਾ। ਪਹਿਲਾਂ ਇੱਕ ਵਕੀਲ ਦਾ ਜਿਹੜਾ ਬਿਆਨ ਹੈ, ਦਰਅਸਲ ਉਹਦੀ ਵੀਡੀਓ ਦਿਖਾਉਂਗਾ ਕਿ Amritpal Singh ਦੀ ਰਿਹਾਈ ਨੂੰ ਲੈ ਕੇ ਔਰ ਉਹਦੀ ਪਾਰਟੀ ਨੂੰ ਲੈ ਕੇ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ। ਫਿਰ ਤੋਂ ਯਾਨੀ ਭਾਈ Amritpal Singh ਦਾ ਇੱਕ ਡੰਕਾ ਵੱਜਣ ਜਾ ਰਿਹਾ, ਜਿਵੇਂ ਕਹਿ ਸਕਦੇ ਆ ਪੰਜਾਬ ਦੇ ਵਿੱਚ ਦੋਵੇਂ ਸਰਕਾਰਾਂ ਮੂਧੇ ਮੂੰਹ ਵੱਜਣ ਜਾ ਰਹੀਆਂ ਨੇ। ਮੈਂ ਐਵੇਂ ਨਹੀਂ ਕਹਿੰਦਾ, ਹਵਾ ਦੇ ਵਿੱਚ ਤੀਰ ਨਹੀਂ ਬਲਕਿ ਨਿਸ਼ਾਨੇ ਤੇ ਲੱਗਣਾ। ਇਹ ਤੁਹਾਡੇ ਸਾਹਮਣੇ ਮੈਂ ਜਿਹੜੇ ਬਿਆਨ ਸੁਣਾਉਣੇ ਆ, ਇਮਾਨ ਸਿੰਘ ਖਾਰਾ ਵਕੀਲ ਨੇ, ਆ ਭਾਈ Amritpal Singh ਦੇ ਐਡਵੋਕੇਟ ਨੇ, ਉਹਨਾਂ ਨੇ ਪੱਕੇ ਦਾਅਵੇ ਦੇ ਨਾਲ ਜੋ ਜੋ ਗੱਲਾਂ ਕਹੀਆਂ ਨੇ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਇੱਕ ਹੋਰ ਅਪਡੇਟ ਹੈ, ਉਹ ਵੀ ਭਾਈ Amritpal Singh ਨੂੰ ਲੈ ਕੇ ਹੀ ਹੈ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਸੁਣੋ।
14 ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ, ਜੋ ਇੱਕ ਕਾਨਫਰੰਸ ਰੱਖੀ ਹੈ, ਜੋ ਭਾਈ ਅੰਮ੍ਰਿਤਪਾਲ ਤੇ ਸੰਗਤ ਵੱਲੋਂ ਜੋ ਇੱਕ ਕਾਨਫਰੰਸ ਫਿਕਸ ਕੀਤੀ ਗਈ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ। ਚਾਹੇ ਪੰਜਾਬ ਹੈ, ਚਾਹੇ ਦੁਨੀਆ ਭਰ ਤੋਂ ਜਿੰਨੇ ਵੀ ਸੰਗਤ ਹੈ, ਉਹਨਾਂ ਨੂੰ ਇਹ ਬੇਨਤੀ ਹੈ। ਦੂਸਰੀ ਗੱਲ, ਜੋ ਪੰਜਾਬ ਸਰਕਾਰ ਹੈ, ਚਾਹੇ ਉਹ ਦਿੱਲੀ ਹਕੂਮਤ ਹੈ, ਚਾਹੇ ਪੰਜਾਬ ਦੀ ਹਕੂਮਤ ਹੈ, ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਇਹਨੂੰ ਰੋਕਣ ਦੇ ਵਿੱਚ। ਤੇ ਸੰਗਤ, ਜਿੱਥੇ ਸੰਗਤ ਹੋਵੇ, ਜਿੱਥੇ ਲੋਕਾਂ ਦਾ ਇਕੱਠ ਹੋਵੇ, ਉੱਥੇ ਜਿੰਨੀ ਮਰਜ਼ੀ ਹਕੂਮਤ ਹੋਵੇ, ਉਹ ਉਹਦੇ ਸਾਹਮਣੇ ਕੁਝ ਵੀ ਨਹੀਂ ਹੁੰਦਾ। UAP ਲਾਉਣੀ, ਇੱਕ ਲੋਕਾਂ ਨੂੰ ਡਰਾਉਣਾ, ਇਹ ਪਾਰਟੀ ਦੇ ਲਈ ਅਰਦਾਸ ਹੋਈ ਸੀ ਤਾਂ ਭਾਈ ਅੰਮ੍ਰਿਤਪਾਲ ਨੂੰ ਇਹ ਕਤਲ ਕੇਸ ਦੇ ਵਿੱਚ ਫਾਲਸਲੀ ਇੰਪਲੀਕੇਟ ਕੀਤਾ ਗਿਆ। ਹੁਣ ਜਦੋਂ ਇੱਕ ਉਧਰ ਚੱਲ ਪਿਆ ਕਿ ਕਾਨਫਰੰਸ ਦੇ ਵਿੱਚ ਨਾਂ ਦੱਸਣ ਸੰਬੰਧੀ, ਪਾਰਟੀ ਦਾ ਨਾਂ ਰੱਖਣ ਸੰਬੰਧੀ ਗੱਲ ਚੱਲੀ ਹੈ, ਤਾਂ ਹੁਣ UAP ਲਾ ਦਿੱਤੀ ਗਈ ਹੈ। ਸੋ ਇਹ ਦੁਨੀਆ ਤੇ ਪਹਿਲੀ ਵਾਰ ਹੋਇਆ ਹੈ ਕਿ ਆਦਮੀ ਅੰਦਰ ਹੋਵੇ ਤੇ ਪਰਚੇ ਉਹਦੇ ਅੰਦਰ ਬੈਠੇ ਤੇ ਦਰਜ ਕੀਤੇ ਜਾਣ। ਸੋ ਇਸ ਤੋਂ ਵੱਧ ਜ਼ਬਰ ਜ਼ੁਲਮ ਨਹੀਂ ਹੋ ਸਕਦਾ। ਸੋ ਇਹਨੂੰ ਜ਼ਬਰ ਜ਼ੁਲਮ ਨੂੰ ਠੱਲ ਪਾਉਣ ਲਈ ਸੰਗਤ ਨੂੰ ਬੇਨਤੀ ਹੈ ਕਿ 14 ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। 14 ਜਨਵਰੀ ਮੇਲਾ ਮਾਘੀ।
ਹਾਂਜੀ ਪੰਜਾਬੀਓ, ਬਹੁਤ ਵੱਡੀ ਖੁਸ਼ਖਬਰੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਬਠਿੰਡਾ ਦੇ ਰੋਡ ਦੇ ਉੱਤੇ ਹੈ ਤੇ ਸਾਰੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਪੂਰੀ ਟੀਮ ਬੰਨੀਓ। ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਐਡਵੋਕੇਟ ਵਕੀਲ ਨੇ, ਬਹੁਤ ਹੀ ਇਮਾਨਦਾਰ ਇਨਸਾਨ ਨੇ, ਉਹਨਾਂ ਨੇ ਕਿਹਾ ਚਾਹੇ ਦਿੱਲੀ ਦੀ ਗਵਰਨਮੈਂਟ, ਚਾਹੇ ਪੰਜਾਬ ਦੀ ਸਰਕਾਰ, ਚਾਹੇ ਅੱਡੀ ਚੋਟੀ ਦਾ ਜ਼ੋਰ ਲਾ ਲਵੇ, ਅਸੀਂ ਜਿਹੜਾ ਕਿ ਇਹਨਾਂ ਗੱਲਾਂ ਤੋਂ ਪਿੱਛੇ ਨਹੀਂ ਹਟਾਂਗੇ। ਪਾਰਟੀ ਦਾ ਨਾਮ ਹਲੇ ਘੋਸ਼ਿਤ ਵੀ ਨਹੀਂ ਕੀਤਾ ਸੀ, ਪਹਿਲਾਂ ਹੀ ਸਰਕਾਰਾਂ ਦੀ ਜਿਹੜੀ ਕਿ ਨੀਂਦ ਉੱਡ ਜਾਂਦੀ ਹੈ। ਬਹੁਤ ਵੱਡਾ ਯਾਨੀ ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਤਬਾ ਬਣ ਚੁੱਕਿਆ ਸਰਕਾਰਾਂ ਦੇ ਸਾਹਮਣੇ। ਮੈਂ ਤੁਹਾਨੂੰ ਕਹਿੰਦਾ ਸੀ ਨਾ ਕਿ ਅੰਮ੍ਰਿਤਪਾਲ ਸਿੰਘ ਦੇ ਵਿੱਚੋਂ ਦਰਅਸਲ ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਿਖਦਾ ਤੇ ਉਹਦੀ ਛਵੀ ਝਲਕਦੀ ਹੈ। ਇਸੇ ਕਰਕੇ ਹੀ ਦੋਵੇਂ ਸਰਕਾਰਾਂ ਨੂੰ ਜਿਹੜੀ ਕਿ ਇੱਕ ਡਰ ਦਾ ਭੈ ਮਾਹੌਲ ਬਣਿਆ ਹੋਇਆ ਉਹਨਾਂ ਦੇ ਦਿਲ ਦੇ ਵਿੱਚ। ਇਸ ਕਰਕੇ ਹੀ ਭਾਈ ਅੰਮ੍ਰਿਤਪਾਲ ਸਿੰਘ ਤੇ UAPA ਲੱਗਦਾ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਤਾਂ ਉਸ ਦੇ ਉੱਤੇ ਫੰਡਿੰਗ ਦੇ ਦੋਸ਼ ਲਾ ਦਿੱਤੇ ਜਾਂਦੇ ਨੇ। ਤਾਂ ਹੁਣ ਇੱਕ ਦਿਨ ਪਹਿਲਾਂ ਦੀ ਗੱਲ ਆ, ਥੋੜੇ ਜਿਹੇ ਦਿਨ ਹੋ ਗਏ, ਉਦੋਂ ਉਹਦੇ ਭਰਾ ਦੇ ਉੱਤੇ ਵੀ ਇੱਕ ਹੋਰ ਇਲਜ਼ਾਮ ਲੱਗ ਚੁੱਕਿਆ ਸੀ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ, ਕਹਿਣ ਦੀ ਲੋੜ ਨਹੀਂ ਹੈ। ਪੰਜਾਬ ਦੇ ਵਿੱਚ ਜਿਹੜੀ ਕਿ ਦੁਨੀਆ ਆਪਣੀ ਉਹ ਬਹੁਤ ਸਾਰੀ ਪਿਆਰ ਕਰਦੀ ਹੈ ਅੰਮ੍ਰਿਤਪਾਲ ਸਿੰਘ ਨੂੰ, ਇਹ ਗੱਲ ਸਾਡੀ ਜਿਹੜੀ ਸਰਕਾਰ ਹੈ, ਉਹ ਚਾਹੇ ਦਿੱਲੀ ਦੀ ਹੈ ਚਾਹੇ ਉਹ ਪੰਜਾਬ ਦੀ ਹੈ, ਉਹ ਪੂਰੀ ਤਰ੍ਹਾਂ ਜਾਣ ਗਏ ਨੇ। ਅੰਕੜੇ ਸਾਹਮਣੇ ਆਉਂਦੇ ਜਾ ਰਹੇ ਨੇ ਕਿ ਸਾਨੂੰ ਲੋਕ ਨਕਾਰ ਰਹੇ ਨੇ, ਕਿਉਂਕਿ ਨਿਖੇਧੀ ਹੋ ਚੁੱਕੀ ਹੈ ਸਰਕਾਰ, ਇਹ ਸਭ ਨੂੰ ਪਤਾ ਹੈ। ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਲੈ ਕੇ ਔਰ ਉਸ ਦੀ ਰਿਹਾਈ ਨੂੰ ਲੈ ਕੇ ਫਿਰ ਤੋਂ ਜਿਹੜੀ ਵੱਡੇ ਪੱਧਰ ਤੇ ਮੰਗ ਉੱਠੀ ਹੈ, ਇਮਾਨ ਸਿੰਘ ਖਾਰਾ ਜਿਹੜੇ ਕਿ ਵਕੀਲ ਨੇ, ਉਹਨਾਂ ਨੇ ਇੱਕ ਰਿਹਾਈ ਦਾ ਵੀ, ਵੀਡੀਓ ਲੰਬੀ ਹੈ, ਰਿਹਾਈ ਦਾ ਵੀ ਉਹਦਾ ਜਿਹੜਾ ਕਿ ਐਲਾਨ ਕਰ ਦਿੱਤਾ ਹੈ ਕਿ ਇਸੇ ਮਸਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਕਰਵਾਵਾਂਗੇ, ਕਿਉਂਕਿ ਹੁਣ ਜ਼ਰੂਰੀ ਹੋ ਗਿਆ। ਪੰਜਾਬ ਦੇ ਵਿੱਚ ਵੱਧਦੀ ਸੰਖਿਆ ਨੇ ਨਸ਼ੇ ਤਸਕਰਾਂ ਦੀ ਚਿੱਟੇ ਦੇ ਨਾਲ। ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਕਿ ਸਾਡਾ ਅੱਧਾ ਪੰਜਾਬ ਚਿੱਟੇ ਦੀ ਭੇਟ ਨੂੰ ਚੜ੍ਹ ਗਿਆ।
ਪਰ ਹੁਣ ਮਸਲਾ ਕੀ ਹੈ? ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਸਿੰਘ ਜਾਂ ਫਿਰ ਉਹਦੇ ਸਾਥੀ ਬਾਹਰ ਆ ਜਾਣ, ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਨੇ ਇੱਕ ਮਦਦ ਮੰਗੀ ਹੈ ਤੇ ਜਿਹੜੀ ਹੁਣ ਤੁਹਾਡੇ ਹੱਥ ਹੈ। ਆਵਾਮ ਨੂੰ ਅਪੀਲ ਕੀਤੀ ਗਈ ਹੈ ਕਿ ਵੱਡੇ ਪੱਧਰ ਤੇ ਮੁਕਤਸਰ ਸਾਹਿਬ ਪਹੁੰਚ ਕੇ ਮਾਘੀ ਦੇ ਮੇਲੇ ਤੇ ਜਿਹੜਾ ਕਿ ਪਾਰਟੀ ਦਾ ਐਲਾਨ ਕਰਨਾ ਹੈ, ਉਹਦਾ ਨਾਮ ਤੈਅ ਕਰ ਲੈਣਾ ਹੈ, ਕਿਹੜਾ ਨਾਮ ਆਉਣਾ ਦਿੱਲੀਓਂ, ਉਹ ਨਾਮ ਤੁਹਾਨੂੰ ਦੱਸਿਆ ਜਾਊਗਾ, ਉਹਦਾ ਖੁੱਲ੍ਹੇ ਪੱਧਰ ਤੇ ਯਾਨੀ ਇੱਕ ਐਲਾਨ ਕਰ ਦਿੱਤਾ ਜਾਊਗਾ, ਸਾਰੀ ਜਨਤਾ ਨੂੰ ਦੱਸ ਦਿੱਤਾ ਜਾਊਗਾ। ਉਹਦੀ ਜਿਹੜੀ ਕਿ ਅਗਵਾਈ ਹੈ, ਜਿਹੜੀ ਕਿ ਉਸ ਪਾਰਟੀ ਨੂੰ ਭਾਈ ਅੰਮ੍ਰਿਤਪਾਲ ਸਿੰਘ ਖੁਦ ਡਿਬਰੂਗੜ੍ਹ ਦੇ ਵਿੱਚੋਂ ਆ ਕੇ ਲੀਡ ਕਰਨਗੇ, ਕਿਉਂਕਿ ਇਹ ਉਹਦੇ ਪਿਤਾ ਜੀ ਦੇ ਬਿਆਨ ਵੀ ਨੇ ਕਿ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਰਿਹਾਅ ਨਹੀਂ ਹੁੰਦੇ ਤਾਂ ਓਨਾ ਚਿਰ ਮੈਂ ਇਸ ਪਾਰਟੀ ਦਾ ਯਾਨੀ ਕਿ ਆਗੂ ਰਹੂੰਗਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖੁਦ ਯਾਨੀ ਇਸ ਪਾਰਟੀ ਨੂੰ ਲੀਡ ਕਰਨਗੇ। ਤਾਂ ਹੁਣ ਜਿੰਨੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਦੇਖ ਰਹੇ ਹੋ ਜਾਂ ਉਹਨੂੰ ਪਿਆਰ ਕਰਨ ਵਾਲੇ ਦੇਖ ਰਹੇ ਹੋ ਜਾਂ ਫਿਰ ਕੋਈ ਸੱਚ ਨਾਲ ਖੜ੍ਹਾ ਬੰਦਾ ਦੇਖ ਰਿਹਾ, ਤੇ ਇਸ ਵੀਡੀਓ ਨੂੰ ਤਾਂ ਮੇਰਾ ਵੀਰ ਜ਼ਰੂਰ ਗਰੁੱਪਾਂ ਦੇ ਵਿੱਚ ਪਾਉਣਾ ਹੈ, ਸ਼ੇਅਰ ਕਰਨਾ ਹੈ, ਤਾਂ ਕਿ ਹਰ ਇੱਕ ਪੰਜਾਬੀ ਨੌਜਵਾਨ ਸਿੱਖਾਂ ਕੋਲ, ਹਰ ਇੱਕ ਮੈਂ ਕਹਿੰਦਾ ਵੀ ਇੱਕ ਬੰਦੇ ਤੱਕ ਪਹੁੰਚਾ ਦੇਣੀ ਹੈ, ਬੱਚੇ ਬੱਚੇ ਤੱਕ, ਤਾਂ ਕਿ ਸਾਡੇ ਜਿਹੜੇ ਲੋਕ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਇੰਨਾ ਜਜ਼ਬਾ ਕਾਇਮ ਹੋ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਸਰਕਾਰਾਂ ਜ਼ੁਲਮ ਹੋਰ ਕਰਦੀਆਂ, ਜ਼ਬਰ ਹੋਰ ਕਰਦੀਆਂ ਨੇ, ਤਾਂ ਉਹਨਾਂ ਦੇ ਨਾਲ ਕੋਈ ਵੀ ਬੱਚਾ ਤੱਕ ਟਕਰਾ ਜਾਵੇ ਮੌਕਾ ਆਉਣ ਤੇ। ਇਸੇ ਕਰਕੇ ਮੈਂ ਕਹਿਣਾ ਹੁੰਦਾ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਅੰਮ੍ਰਿਤਪਾਲ ਸਿੰਘ ਤੇ UAPA ਲਾਉਣ ਵਾਲੀਆਂ ਸਰਕਾਰਾਂ, ਉਹਦੀ ਧਰਮ ਪਤਨੀ ਨੂੰ ਫੰਡਿੰਗ ਦੇ ਦੋਸ਼ ਲਾਉਣ ਵਾਲੀਆਂ ਸਰਕਾਰਾਂ ਦਰਅਸਲ ਝੂਠੀਆਂ ਪੈ ਚੁੱਕੀਆਂ ਨੇ। ਪਾਰਟੀ ਦਾ ਆਗਾਜ਼ ਵੀ ਹੋਣਾ, ਰਿਹਾਈ ਨੂੰ ਲੈ ਕੇ ਵੀ ਗੱਲ ਹੋਣੀ ਆ, ਤਾਂ ਬਹੁਤ ਵੱਡੀ ਗੱਲ ਆ ਪੰਜਾਬ ਦੇ ਲੋਕਾਂ ਲਈ, ਖੁਸ਼ਖਬਰੀ ਦੀ ਗੱਲ ਆ, ਜਿਹੜਾ ਕਿ ਫਿਰ ਤੋਂ ਰੱਬ ਨੇ ਅੰਮ੍ਰਿਤਪਾਲ ਸਿੰਘ ਦੀ ਸੁਣ ਲਈ ਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਆਲ ਤੇ ਕਰ ਦੇਣਾ ਜੀ।